ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਨਾ ਹੈਗਾ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਮੈਂ ਵੀ ਸਵੇਰੇ ਸਵੇਰੇ ਹੋ ਗਈ ਹਾਂ ਰੈਡੀ, ਕਿਉਂਕਿ ਗੁਰਦੁਆਰਾ ਸਾਹਿਬ ਹੋਇਆ ਹੋਇਆ ਸੀ ਪਰਸੋਂ ਦਾ ਪਾਠ ਪ੍ਰਕਾਸ਼, ਤੇ ਅੱਜ ਆਪਾਂ ਵੀ ਉੱਥੇ ਜਾ ਰਹੇ ਸੀ ਪਾਠ ਦੇ ਭੋਗ ਤੇ। ਫਿਲਹਾਲ ਸੂਟ ਪਾਇਆ ਹੈ ਅੱਜ ਮੈਂ, ਤੁਸੀਂ ਦੇਖੋ ਇਹ ਵਾਲਾ। ਤੇ ਬਸ ਮੈਂ ਥੋੜਾ ਬਹੁਤਾ ਹੁਣ ਆਪਣਾ ਸਕਿਨ ਕੇਅਰ ਵਗੈਰਾ ਕਰਕੇ ਉਸ ਤੋਂ ਬਾਅਦ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ। ਸੋ ਮੈਂ ਹੋ ਗਈ ਹਾਂ ਰੈਡੀ ਤੇ ਮੈਂ ਅੱਜ ਲਗਾਈ ਆ ਹਲਕੀ ਛੋਟੀ ਜਿਹੀ ਬਿੰਦੀ ਵੀ ਲਗਾ ਲਈ ਮੈंने। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ। ਤੇ ਤੁਸੀਂ ਪਿੱਛੇ ਸ਼ਾਇਦ ਸੁਣ ਰਹੇ ਹੋਵੋਗੇ, ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹੇ ਜਾ ਰਹੇ ਨੇਗੇ। ਤੇ ਬਸ ਸਮਾਪਤੀ ਦਾ ਟਾਈਮ, ਥੋੜਾ ਟਾਈਮ ਤੱਕ ਸਮਾਪਤੀ ਹੋ ਜਾਣੀ ਹੈ ਗੁਰਦੁਆਰਾ ਸਾਹਿਬ, ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਮੈਂ ਆ ਗਈ ਸੀ। ਆ ਕੇ ਮੈਂ ਘਰ ਦੇ ਵਿੱਚ ਥੋੜਾ ਝਾੜੂ ਪੋਚਾ ਕੀਤਾ, ਕਿਉਂਕਿ ਸਵੇਰੇ ਮੈਂ ਬਸ ਜਸਟ ਝਾੜੂ ਮਾਰ ਕੇ ਚਲੀ ਗਈ ਸੀ, ਤੇ ਫਿਰ ਮੈਂ ਸੋਚਿਆ ਕਿ ਚਲੋ ਆ ਕੇ ਪੋਚਾ ਵਗੈਰਾ ਲਾ ਦਿੰਨੇ ਆ। ਧੁੱਪ ਵਧੀਆ ਨਿਕਲੀ ਹੋਈ ਸੀ ਅੱਜ, ਇਸ ਕਰਕੇ ਅੱਜ ਮੈਂ ਵਿਹੜਿਆਂ 'ਚ ਵੀ ਪੋਚਾ ਲਾਤਾ ਸੀ। ਤੇ ਹੁਣ ਮੰਮੀ ਕਹਿੰਦੇ ਮੇਰੇ ਸਿਰ 'ਚ ਤੇਲ ਲਾ ਦਿਓ।
ਰੋਟੀਆਂ ਦੇ ਕਦੇ ਵਾਲ ਵਗ ਗਿਆ ਕੋਈ।
ਹੂੰ।
ਪਹਿਲਾਂ ਮੈਂ ਸਾਗ ਚੀਰ ਕੇ ਬਾਅਦ ਚ ਲਾਈਆਂ।
ਅੱਛਾ।
ਬਾਈ ਲੂਣ ਮਿਰਚ ਦੇਖ ਲੈ, ਜਿਹੜੀਆਂ ਹਰੀਆਂ ਮਿਰਚਾਂ ਨੇ ਮੈਂ ਸਾਰੀਆਂ ਪਾਤੀਆਂ।
ਤੜਕਾ ਲਾਤਾ ਤੀ।
ਅੱਧੇ ਨੂੰ ਤੜਕਾ ਲਾ, ਅੱਧਾ ਤੁਸੀਂ ਪੀਸੇ ਆ।
ਅੱਛਾ। ਬਾਅਦ 'ਚ ਨਾ ਮੈਂ ਸੋ ਗਈ ਸੀਗੀ ਤੇ ਤਕਰੀਬਨ ਦੋ ਤੋਂ ਤਿੰਨ ਘੰਟੇ ਹੁਣ ਮੈਂ ਸੋ ਕੇ ਉੱਠ ਗਈ ਆ। ਸ਼ਾਮ ਦਾ ਟਾਈਮ ਹੋ ਗਿਆ ਆ। ਅੱਜ ਰੋਟੀ ਪਾਣੀ ਮੰਮੀ ਬਣਾ ਰਹੇ ਨੇਗੇ, ਕਿਉਂਕਿ ਚੁੱਲ੍ਹੇ ਤੇ ਬਣਾਉਣੀ ਸੀ ਮੱਕੀ ਦੀ ਰੋਟੀ, ਤਾਂ ਮੰਮੀ ਲੱਗੇ ਹੋਏ ਨੇ ਬਾਹਰ ਰੋਟੀ ਲਾਉਣ, ਤੇ ਮੈਂ ਹੁਣ ਲਾ ਕੇ ਆਨੀ ਆ ਜੋਤ। ਗੁਰਬਾਣੀ ਆਪਾਂ ਲਾਤੀ ਸੀ। ਅੱਜ ਦਾ ਦਿਨ ਨਾ ਬਸ ਮਿੰਟ 'ਚ ਹੀ ਲੰਘ ਗਿਆ, ਮਤਲਬ ਇੰਨਾ ਕੁਛ ਕਰਨ ਕਰਿਆ ਵੀ ਨਹੀਂ ਹੈਗਾ। ਫਿਰ ਵੀ ਥੋੜੇ ਮਤਲਬ ਛੋਟੇ ਛੋਟੇ ਦਿਨ ਹੋ ਗਏ ਨੇ ਕਿ ਮਿੰਟ 'ਚ ਹੀ ਸਾਰਾ ਦਿਨ ਲੰਘ ਗਿਆ ਆ। ਤੇ ਫਿਰ ਮੈਂ ਸੋਚਿਆ ਕਿ ਚਲੋ ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ ਪੰਜ ਵਜੇ ਪਏ ਨੇ। ਤੇ ਵੀ ਸਾਡੇ ਮੰਦਿਰ ਦੇ ਕਰੋ ਦਰਸ਼ਨ, ਦੇਖੋ ਜੀ। ਕਾਫੀ ਜ਼ਿਆਦਾ ਜੰਮ ਗਿਆ ਆ, ਬੱਤੀਆਂ ਵੀ ਜੰਮੀਆਂ ਪਈਆਂ ਆ, ਤੇ ਮੈਂ ਹੁਣ ਨਾ ਇਹਨੂੰ ਪਹਿਲਾਂ ਗਰਮ ਕਰਕੇ ਲੈ ਕੇ ਆਉਣਾ ਪਏਗਾ।
ਕਿਉਂਕਿ ਐਵੇਂ ਤਾਂ ਇਹਦੇ ਵਿੱਚੋਂ ਪੱਤੀਆਂ ਨਿਕਲ ਹੀ ਨਹੀਂ ਰਹੀਆਂ ਹੈਗੀਆਂ, ਤਾਂ ਫਿਰ ਮੈਂ ਸੋਚਿਆ ਚਲੋ ਪਹਿਲਾਂ ਇਹਨੂੰ ਗਰਮ ਕਰਕੇ ਲੈ ਕੇ ਆਉਂਦੇ ਹਾਂ। ਰੋਜ਼ ਜੋਤ ਬੱਤੀ ਕਰ ਦਿੰਦੀ ਹੁੰਦੀ ਹਾਂ ਤੇ ਡੇਲੀ ਮੈਂ ਤੁਹਾਨੂੰ ਵਲੌਗ ਦੇ ਵਿੱਚ ਇਸ ਲਈ ਨਹੀਂ ਦਿਖਾਉਂਦੀ ਕਿਉਂਕਿ ਇਸ ਟਾਈਮ ਮੈਂ ਕਦੀ ਹੀ ਵਲੌਗ ਸ਼ੂਟ ਕਰ ਰਹੀ ਹਾਂ। ਅੱਜ ਫਿਲਹਾਲ ਮੈਂ ਵਲੌਗ ਇਸ ਟਾਈਮ ਸ਼ੂਟ ਕਰਦੀ ਸੀ ਤਾਂ ਮੈਂ ਤੁਹਾਡੇ ਨਾਲ ਸੋਚਿਆ ਸ਼ੇਅਰ ਕਰਦਾ। ਇੱਧਰ ਆਪਾਂ ਲਾਇਆ ਹੋਇਆ ਲਾਈਵ ਹਰਿਮੰਦਰ ਸਾਹਿਬ ਤੋਂ ਕੀਰਤਨ, ਤਕਰੀਬਨ ਪੰਜ ਵੱਜ ਕੇ ਪੰਜ ਮਿੰਟ ਹੋਏ ਹੋਏ ਨੇਗੇ ਤੇ ਹੁਣ ਮੈਨੂੰ ਬਾਹਰ ਹੀ ਜਾਣਾ ਪਏਗਾ ਕਰਨ ਵਾਸਤੇ। ਘੀ ਗਰਮ ਕਰਕੇ ਹੁਣ ਮੈਂ ਚੱਲੀ ਸੀ ਉੱਪਰ ਜੋਤ ਲਗਾਉਣ ਲਈ। ਤੇ ਅੱਜ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੁਬਾਰਾ ਫਿਰ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਪਰਮਾਤਮਾ ਕਰੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੁਹਾਡੇ ਸਾਰਿਆਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਤੁਸੀਂ ਸਾਰੇ ਜਾਣੇ ਸਿਹਤਮੰਦ ਰਹੋ ਤੇ ਹਮੇਸ਼ਾ ਤੰਦਰੁਸਤ ਰਹੋ। ਤੇ ਆਪਾਂ ਜੋਤ ਲਗਾਉਂਦੇ ਹਾਂ ਹੁਣ। ਹੁਣ ਉੱਪਰ ਆਏ ਹੋਏ ਸੀ ਤਾਂ ਦੇਖਦੇ ਹਾਂ ਹਰਪਰਵੀਨ ਨੇ ਆਪਣੇ ਰੂਮ ਦੇ ਵਿੱਚੋਂ, ਮਾਈ ਗੋਡ, ਤੁਸੀਂ ਦੇਖੋ ਹਰਪਰਵੀਨ ਨੇ ਇੰਨੇ ਜ਼ਿਆਦਾ ਟੋਇਜ਼ ਦਾ ਖਲਾਰਾ ਪਾਇਆ ਹੋਇਆ ਆ ਤੇ ਮੈਨੂੰ ਲੱਗਦਾ ਉਹਨੇ ਕਾਫੀ ਜ਼ਿਆਦਾ ਸਮਾਨ ਵੀ ਇੱਥੇ ਬਲਕ ਦੇ ਵਿੱਚ ਲਿਆ ਕੇ ਨਾ ਰੱਖ ਰੱਖਿਆ ਹੋਇਆ ਖਾਣ ਲਈ, ਕਿਉਂਕਿ ਜਦ ਵੀ ਮੈਂ ਵੇਖਦੀ ਹਾਂ ਨਾ ਉੱਪਰ ਉੱਪਰ ਹੀ ਗੇੜਾ ਮਾਰ ਰਹੀ ਹੁੰਦੀ ਆ। ਆਪਾਂ ਕਰਦੇ ਹਾਂ ਰੂਮ ਨੂੰ ਲੌਕ ਤੇ ਚੱਲਦੇ ਹਾਂ ਨੀਚੇ। ਕੀ ਖੇਡ ਰਹੀ ਆ?
ਤਾਸ਼।
ਹੂੰ
ਤਾਸ਼।
ਕਿਹੜਾ ਤਾਸ਼?
ਤੇਰੀ ਪਿੰਡ 'ਚ ਤਾਂ ਕੋਈ ਇੱਜ਼ਤ ਹੈਗੀ।
ਸੋ ਰੋਟੀ ਪਾਣੀ ਜੀ ਅਸੀਂ ਖਾ ਲਿਆ ਆ ਤੇ ਟਾਈਮ ਕਾਫੀ ਜ਼ਿਆਦਾ ਹੋ ਗਿਆ, ਹੁਣ ਸਾਢੇ ਸੱਤ ਹੋਏ ਪਏ ਨੇ। ਸੋ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਹੋਣਗੇ। ਸੋ ਇਸੇ ਤਰ੍ਹਾਂ ਮੈਨੂੰ ਪਿਆਰ ਕਰਦੇ ਰਹੋ, ਮੇਰੇ ਵਲੌਗ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। Okay, bye bye.